ਸਰਦਾਰ ਜੀ, ਕੂੜਾ ਪਾਓ ਕੂੜਾ। ਸਰਦਾਰ ਜੀ, ਕੂੜਾ ਪਾਓ।
ਕੀ ਗੱਲ ਜਨਾਬ? ਠੀਕ ਹੈ ਪ੍ਰਧਾਨ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਗੱਲ ਆ, ਸਾਰੇ ਇਕੱਠੇ ਹੋਏ ਹੋ ਤੁਸੀਂ?
ਅਸੀਂ ਸਫਾਈ ਅਭਿਆਨ ਚਲਾ ਰਹੇ ਹੈਗੇ ਆ।
ਹਾਂਜੀ।
ਸਾਉਣ ਭਾਦੋਂ ਦੇ ਮਹੀਨੇ ਨਾ ਗੰਦਗੀ ਨਾਲ ਬਿਮਾਰੀਆਂ ਫੈਲਦੀਆਂ ਨੇ, ਮੱਛਰ ਮੱਖੀ ਬਹੁਤ ਜ਼ਿਆਦਾ ਹੋ ਜਾਂਦੇ ਆ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਘਰਾਂ 'ਚ ਵੱਧ ਤੋਂ ਵੱਧ ਸਫਾਈ ਹੋਵੇ, ਗਲੀਆਂ 'ਚ ਵੱਧ ਤੋਂ ਵੱਧ ਸਫਾਈ ਹੋਵੇ। ਤਾਂ ਤੁਸੀਂ ਰੁਮਾਲ ਲੈ ਕੇ ਖੜ੍ਹੇ ਹੋ, ਅਸੀਂ ਉਹ ਦੇਖੋ ਸਾਡੀ ਰੇਹੜੀ ਹੈ, ਉਹਦੇ ਵਿੱਚ ਗੰਦ ਹੈਗਾ, ਅਸੀਂ ਵੀ ਤਾਂ ਗੰਦ ਚੱਕਦੇ, ਸਾਨੂੰ ਬਦਬੂ ਨਹੀਂ ਆਉਂਦੀ? ਅਸੀਂ ਵੀ ਤਾਂ ਇਨਸਾਨ ਹੈਗੇ ਆ।
ਨਹੀਂ ਨਹੀਂ, ਇੱਦਾਂ ਦੀ ਤਾਂ ਕੋਈ ਗੱਲ ਨਹੀਂ ਹੈ। ਐਂ ਕਰੋ, ਤੁਸੀਂ ਸਾਰੇ ਅੰਦਰ ਆਓ। ਦਰਅਸਲ ਇੱਦਾਂ ਦੀ ਕੋਈ ਗੱਲ ਨਹੀਂ, ਉਹ ਤੁਸੀਂ ਗਲਤ ਸੋਚ ਲਿਆ। ਤੁਹਾਡੇ ਕਰਕੇ ਤਾਂ ਸਾਡਾ ਸਾਰਾ ਸਮਾਜ ਜਿਹੜਾ ਨਿਰੋਗ ਤੇ ਤੰਦਰੁਸਤ ਰਹਿੰਦਾ ਵਾ। ਜੇ ਤੁਸੀਂ ਸਫਾਈ ਨਾ ਕਰੋ ਤਾਂ ਤੁਹਾਨੂੰ ਪਤਾ ਹੀ ਆ ਵੀ ਸਮਾਜ ਦੇ ਵਿੱਚ ਕਿੰਨੀਆਂ ਬਿਮਾਰੀਆਂ ਫੈਲ ਸਕਦੀਆਂ ਨੇ। ਨਾਲੇ ਅਸੀਂ ਵੀ ਕਿਸੇ ਨਾਲ ਕੋਈ ਭੇਦਭਾਵ ਨਹੀਂ ਕਰਦੇ।
ਨਾਲੇ ਗੁਰੂ ਨਾਨਕ ਸਾਹਿਬ ਜੀ ਦਾ ਇਹੀ ਸਮਝਾਉਂਦੇ ਨੇ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਤੁਸੀਂ ਸਹੀ ਫਰਮਾਇਆ ਵੀਰ ਜੀ, ਏਕਸ ਪਿਤਾ ਏਕਸ ਕੇ ਹਮ ਬਾਲਕ।